ਤਾਂ ਇੱਕੋ ਗੱਲ ਕਹਿ ਰਹੇ ਵੀ ਸਰਕਾਰ ਚਾਹੇ ਕੀ ਕੁਝ ਨਹੀਂ ਕਰ ਸਕਦੀ, ਕਿਉਂਕਿ ਪ੍ਰਸ਼ਾਸਨ ਸਰਕਾਰ ਦੇ ਅੰਡਰ ਹੁੰਦਾ ਹੈ, ਅ, ਪੁਲਿਸ ਅਮਲਾ ਜਿਹੜਾ ਹੈਗਾ ਉਹ ਸਰਕਾਰ ਦੇ ਅੰਡਰ ਹੁੰਦਾ, ਪਰ ਇੱਕ ਮਹੀਨਾ ਬੀਤ ਚੁੱਕਿਆ, ਹਜੇ ਤੱਕ ਅ, ਜਿਹੜੀ ਗ੍ਰਿਫਤਾਰੀ ਹੈਗੀ ਹੈ ਉਹ ਨਹੀਂ ਹੋਈ।
ਪ੍ਰਸ਼ਾਸਨ ਦੇ ਤਾਂ ਸਾਹਮਣੇ ਬਹਿ ਰਵੇ ਬੰਦਾ ਤਾਂ ਵੀ ਉਹਨੂੰ ਕੱਖ ਨਹੀਂ ਕਹਿਣਗੇ, ਬਿਲਕੁਲ ਵੀ ਮੁਲਜ਼ਮ ਨੂੰ ਕਦੀ ਨਹੀਂ ਛੇੜੂਗਾ ਜਿੰਨਾ ਚਿਰ ਸਰਕਾਰ ਦਾ ਉੱਤੋਂ ਇਸ਼ਾਰਾ ਨਹੀਂ ਦਾ ਵੀ ਇਹਨੂੰ ਫੜ ਲਓ, ਹਨਾ, ਉਦੋਂ ਫੜਨਗੇ ਉਹਨੂੰ। ਸਰਕਾਰ ਨੇ ਆ ਜਿਹੜੇ ਪਰਿਵਾਰ ਨੇ ਹੁਣ ਸੱਤ ਜੀ ਚਲੇ ਗਏ ਇਸ ਦੁਨੀਆ ਤੋਂ, ਪਰ ਐ ਲੱਗਦਾ ਕਿ ਸਰਕਾਰ ਦੇ ਕੰਨ ਤੇ ਜੂੰ ਹੀ ਨਹੀਂ ਸਰਕੀ ਵੀ ਉਸ ਬੰਦੇ ਨੂੰ ਫੜ ਕੇ ਇਹਨਾਂ ਲੋਕਾਂ ਨੂੰ ਇਨਸਾਫ ਦਵਾਈਏ ਸੀ। ਸਰਕਾਰ ਨੇ ਹੀ ਜਾਨ ਮਾਲ ਦੀ ਰਾਖੀ ਕਰਨੀ ਹੁੰਦੀ ਹੈ ਪਬਲਿਕ ਦੀ, ਇਹ ਜ਼ਿੰਮੇਵਾਰੀ ਉਹਦੀ ਸਰਕਾਰ ਦੀ। ਲੇਕਿਨ ਸਰਕਾਰ ਤਾਂ ਇੱਥੋਂ ਸੌ ਪਰਸੈਂਟ ਹੀ ਭੱਜ ਗਈ। ਵੇਖੋ ਹੁਣ ਕੀ ਕਹੀਏ, ਮੈਨੂੰ ਤੇ।